ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਹੈ। ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੇ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ। ਅੱਜ ਦੀ ਵੀਡੀਓ ਜਿਹੜੇ ਘਰ ਚੋਂ ਬਣਾ ਰਹੇ ਆ, ਇਹ ਬਾਈ ਵੀ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਸਤੇ ਆਉਂਦੀਆਂ ਰਹਿੰਦੀਆਂ। ਤਿੰਨ ਨਗ ਦਿਖਾਊਂਗਾ ਦੋਸਤੋ, ਜਿਹਦੇ ਚ ਇੱਕ ਇਹ ਤੋਕੜ ਗਾਂ, ਇਹ ਤੋਂ ਬਿਨਾਂ ਦੋ ਵਹਿੜਾਂ ਜਿਹੜੀਆਂ ਸੂਣ ਦੇ ਨੇੜ ਹੈ, ਤਿਆਰੀ ਦੇ ਵਿੱਚ ਹੈ। ਸੋ ਟੋਟਲ ਤਿੰਨ ਨਗ। ਬੇਨਤੀ ਹੈ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਸ਼ੁਰੂਆਤ ਕਰੀਏ ਦੋਸਤੋ, ਆਪਾਂ ਜਿਹੜੀ ਤੋਕੜ ਹੈ ਇਹਦੇ ਤੋਂ ਹੀ ਕਰ ਲੈਂਦੇ ਹਾਂ, ਉਸ ਤੋਂ ਬਾਅਦ ਚ ਦੋ ਜਿਹੜੀਆਂ ਦੁੱਧ ਵਾਲੀਆਂ ਗਾਵਾਂ ਤੁਹਾਨੂੰ ਦਿਖਾ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸਿਓ।
ਨਾਂ ਹਰਦੀਪ ਸਿੰਘ ਜੀ, ਪਿੰਡ ਭੁੱਚੋ ਖੁਰਦ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਹਰਦੀਪ ਬਾਈ, ਇਹ ਗਾਂ ਕਿੰਨੇ ਚਿਰ ਦੀ ਸੂਈ ਵੀ ਹੈ,
ਇਹਨੂੰ ਪੰਜ ਕੁ ਮਹੀਨੇ ਹੋ ਗਏ ਸੂਈ ਨੂੰ ਜੀ।
ਕਿੰਨਾ ਦੁੱਧ ਆ ਹੁਣ?
ਦੁੱਧ ਪਹਿਲਾਂ ਤਾਂ ਸੀਗਾ ਜੀ ਦਸ ਗਿਆਰਾਂ ਕਿਲੋ ਜੀ, ਤੇ ਹੁਣ ਥੋੜੀ ਹੀਟ 'ਚ ਰਾਤ ਦੀ ਆਈ ਵੀ, ਹੁਣ ਪੂਰੀ ਹੀਟ 'ਚ ਆਈ ਇਸ ਟਾਈਮ, ਉਹਦੇ ਕਰਕੇ ਹੁਣ ਘਟ ਗਈ, ਹੁਣ ਪੰਜ ਛੇ ਲੀਟਰ ਹੈ ਜੀ।
ਅੱਛਾ, ਹੁਣ ਪੰਜ ਛੇ ਲੀਟਰ ਦੁੱਧ ਹੈ।
ਹਾਂਜੀ ਹਾਂਜੀ। ਤੇ ਇੱਕ ਥਣ 'ਚ ਦੁੱਧ ਘੱਟ ਆ ਜੀ, ਮਤਲਬ ਪਹਿਲੀ ਮੰਨ ਕੇ ਲਵੇ ਬੰਦਾ ਜਿਹਨੇ ਲੈਣੀ ਆ।
ਠੀਕ ਹੈ, ਠੀਕ ਹੈ। ਕੀ ਰੇਟ ਰਹੂਗਾ?
ਪਹਿਲਾਂ ਨਾ ਵੈੜ ਆ ਜੀ, ਦੂਜੇ ਸੂਏ ਗਾਂ ਦੀ ਗੱਭਣ ਹੋ ਗਈ ਤਾਂ ਦੂਜੇ ਸੂਏ ਨੂੰ ਸੂਗਾ।
ਠੀਕ ਹੈ, ਕੀ ਰੇਟ ਰਹੂਗਾ?
ਇਹਦਾ ਮੁੱਲ ਵੀਹ ਹਜ਼ਾਰ ਰੁਪਈਆ ਜੀ। ਦੁੱਧ ਇਹਨੇ ਪਹਿਲੇ ਸੂਏ ਚੌਵੀ ਲੀਟਰ ਪਾਇਆ ਜੀ।
ਠੀਕ ਹੈ,
ਹਾਂਜੀ, ਇਹ ਰਮਾਡਾ ਦੀ ਆਪ ਸੀ ਸੀਮਨ ਲਵਾਇਆ ਸੀ ਦੂਜੀ ਦੀ ਮਾਂ ਦੇ ਜੀ, ਉਹ ਰਮਾਡੇ ਦੀ ਸੀਮਨ ਜੀ।
ਠੀਕ ਹੈ। ਅੱਛਾ, ਇਹ ਜਿਹੜਾ ਇਹ ਦੱਸੀ ਵੀ ਜਿਹੜਾ ਥਣ ਦੇ ਵਿੱਚ ਦੁੱਧ ਘੱਟ ਹੈ, ਮਤਲਬ ਊਂ ਚੱਲਦਾ ਤਾਂ ਹੈ ਦੁੱਧ ਤਾਂ ਹੁਣ?
ਹਾਂਜੀ ਹਾਂ, ਚੱਲਦਾ, ਧਾਰਾ ਮਾਰ ਕੇ ਦਿਖਾ ਦਾਂਗੇ। ਉਹ ਚੱਲਦਾ ਹੈਗਾ ਜਦੋਂ ਹੀ ਆ ਹੁਣ ਇਹ ਹੀਟ 'ਚ ਪੂਰੀ ਹੈ ਜੀ, ਜੇ ਅਗਲਾ ਲੈ ਜੂ ਤਾਂ ਅਗਲਾ ਉਹਦੇ ਟੀਕਾ ਭਰਾ ਲੂਗਾ ਇਹਦੇ, ਤੇ ਜਦੋਂ ਗੱਭਣ ਹੋ ਗਈ, ਸੂਣ ਦੇ ਨੇੜੇ ਹੋ ਗਈ, ਤਾਂ ਪੰਜਾਹ ਹਜ਼ਾਰ ਦੀ ਆਪਾਂ ਜੇ ਮੰਨ ਲਾ ਥਣ ਨਾ ਵੀ ਚੱਲਿਆ, ਵੈਸੇ ਤਾਂ ਚੱਲੂਗਾ ਥਣੇ ਦਾ, ਜੇ ਥਣ ਨਾ ਵੀ ਚੱਲੂਗਾ ਤਾਂ ਪੰਜਾਹ ਹਜ਼ਾਰ ਦੀ ਆਪਾਂ ਇਹ ਵੈੜ ਲੈ ਲਾਂਗੇ ਆਪਾਂ।
ਠੀਕ ਹੈ, ਹਾਂ ਠੀਕ ਹੈ, ਹੂੰ ਠੀਕ ਹੈ, ਠੀਕ ਹੈ। ਸੋ ਦੋਸਤੋ ਹੁਣ ਹੀਟ ਚ ਹੈਗਾ, ਉਹ ਤੁਹਾਨੂੰ ਇਹਦੇ ਸਿੰਪਟਮ ਵੀ ਦੱਸਦੇ ਹੋਣਗੇ।
ਹੀਟ 'ਚ ਪੂਰੀ ਹੈ ਜੀ। ਕੱਦ ਕਾਠ ਦੇਖੋ ਜੀ, ਬਾਕੀ ਕੱਦ ਕਾਠ ਬਹੁਤ ਆ ਜੀ, ਬੇਲ ਬੂਲ ਬਹੁਤ।
ਹੂੰ ਸੋ ਦੁੱਧ ਹੁਣ ਛੇ ਪੰਜ ਛੇ ਲੀਟਰ ਹੈ ਤੇ ਇੱਕ ਥਣ ਚੋਂ ਦੁੱਧ ਆਉਂਦਾ ਘੱਟ। ਬਾਈ ਕਹਿੰਦਾ ਵੀ ਤਿਲ ਮੰਨ ਕੇ ਲੈ ਲਿਓ, ਪਰ ਥਣ ਚੱਲਦਾ ਹੈ। ਸੋ ਇਹਦਾ ਸਟਰਕਚਰ ਤੁਸੀਂ ਦੇਖ ਲਓ। ਤੋਰ ਲਾਂਗੇ।
ਅਸੀਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਸੀਗੀ, ਉਹ ਕਹਿੰਦੇ ਜੀ ਜਦੋਂ ਗੱਭਣ ਹੋ ਗਈ ਇਹ ਜੀ, ਤੇ ਉਦੋਂ ਆਪਾਂ ਇਹਦੇ ਤਿੰਨ ਕੁ ਮਹੀਨੇ ਰਹਿ ਗਏ, ਉਦੋਂ ਆਪਾਂ ਇਹਦੇ ਦਵਾਈ ਦੇਵਾਂਗੇ, ਨੱਬੇ ਪਰਸੈਂਟ ਪੂਰਾ ਥਣ ਚੱਲੂਗਾ ਜੀ।
ਹੂੰ ਹੂੰ ਠੀਕ ਠੀਕ ਹੈ। ਇਹ ਤੋਰ ਲਾਂਗੇ ਹੁਣ ਕਿ ਤੰਗ ਕਰੂ?
ਹਾਂਜੀ ਹਾਂਜੀ। ਨਹੀਂ ਤੋੜਦੇ ਨਹੀਂ, ਸੱਟ ਨਾ ਮਾਰੀ ਆਪਾਂ ਨੂੰ, ਸੁਬਾਹ ਮਾਰੀ ਸੀ ਉਹ ਗਾਂ ਥੋੜੀ ਜਿਹੀ ਨੇ ਟੱਕਰ ਮਾਰੀ, ਤਾਂ ਕਰਕੇ ਤੋੜਦੇ ਡਰ ਲੱਗਦਾ ਜੀ ਹੁਣ ਤਾਂ ਕੋਈ ਨਹੀਂ।
ਸਹੀ ਹੈ, ਠੀਕ। ਅੱਛਾ ਅੱਛਾ, ਠੀਕ, ਓਕੇ, ਠੀਕ ਹੈ, ਕੋਈ ਗੱਲ ਨਹੀਂ।
ਹੁਣ ਸੀਲ ਸਰੀ ਪੂਰੀ ਹੈ, ਜੇ ਮਰਜ਼ੀ ਹੱਥ ਲਾਈ, ਠੰਡੀ ਸੀਲ ਹੈ ਜੀ ਪੂਰੀ।
ਠੀਕ ਹੈ। ਸੋ ਦੱਸੋ ਉਹ ਸੀਲ ਹੈ, ਪਰ ਹੀਟ 'ਚ ਹੋਣ ਕਰਕੇ।
ਹਾਂਜੀ, ਆਹ ਠੀਕ ਹੈ ਜੀ। ਆਹ ਥਣ ਜੀ ਦਿਖਾ ਵੀ ਦਿੰਦੇ ਜੀ।
ਹੂੰ ਅੱਛਾ, ਠੀਕ ਹੈ। ਸੋ ਇਹ ਥਾਣਾ ਦੱਸੋ ਦੁੱਧ ਹੈਗਾ ਇਹਦੇ 'ਚ, ਪਰ ਕੋਈ ਗੱਲ ਨਹੀਂ। ਸੋ ਇਹ ਵੈਸੇ ਹੁਣ ਹੀਟ 'ਚ ਦੋਸਤੋ, ਇਹਦੇ ਕਰਕੇ ਇਹਨੂੰ ਤੋਰਦੇ ਨਹੀਂ।
ਬੇਲ ਬੂਲ ਦੇਖੋ ਜੀ, ਬੇਲ ਬਹੁਤ ਆਈ, ਚਮਕ ਚਮਕ ਬਹੁਤ ਹੈ ਜੀ।
ਸਹੀ, ਅਗਰੈਸਿਵ ਹੈ।
ਦੁੱਧ ਦੀ ਉਮੀਦ ਆ ਜੀ, ਥਣ ਸਹੀ ਹੋ ਗਿਆ ਜੀ, ਤੀਹ ਲੀਟਰ ਦੁੱਧ ਪਾਊਗੀ ਆਰਾਮ ਨਾਲ ਬੈਠ ਜੀ।
ਹੂੰ ਠੀਕ ਹੈ। ਅੱਛਾ, ਇਹਦੇ ਨਾਲ ਜਿਹੜੀ ਵੈੜ ਹੈ ਕਿੰਨਵਾਂ ਸੂਆ ਸੂੰਦੀ, ਕਿੰਨਾ ਟਾਈਮ ਲੈਂਦੀ,
ਇਹ ਦੂਜਾ ਸੂਆ ਜੀ, ਇਹਦੇ ਸੱਤ ਅੱਠ ਦਿਨ ਪਏ ਸੂਣ ਦੀ।
ਕੀ ਰੇਟ ਰਹੂਗਾ?
ਇਹਦਾ ਮੁੱਲ ਬਸ ਜੀ ਮੁੱਲ ਕਰਾਉਣਾ ਤਾਂ ਜੀ ਪਝੱਤਰ ਹਜ਼ਾਰ, ਬਸ ਪੈਂਹਠ ਹਜ਼ਾਰ ਦਾ ਲੈਣ ਦੇਣਾ ਜੀ।
ਖੋਲ ਲੈਣ।
ਹਾਂਜੀ,
ਸੋ ਪੈਂਹਠ ਹਜ਼ਾਰ ਚ ਦੋਸਤੋ ਇਹ ਗਾਂ ਮਿਲ ਜੂਗੀ, ਦੁੱਧ ਵੀ ਚੰਗਾ ਦਿੰਦੀ ਰਹੂਗੀ, ਢਾਂਚਾ ਵੀ ਸੋਹਣਾ। ਦੂਜਾ ਸੂਆ ਵੈੜ ਹੈ, ਹੱਥੀਂ ਚੁਆਈ ਵਾਲਾ ਥਣ। ਹਜੇ ਹਫਤਾ ਲਊਗੀ, ਹਵਾਨੇ ਦਾ ਰੁੱਖ ਹੁਣ ਵੀ ਚੰਗਾ, ਬਾਕੀ ਹਫਤੇ 'ਚ ਚੰਗੀ ਬਣ ਜਾਣੀ ਹੈ। ਕਮਾਲ ਆ ਬਈ।
ਸੋ ਮੁੱਲ ਬਾਈ ਕਹਿੰਦਾ ਵੀ ਭਾਵੇਂ ਪਝੱਤਰ ਕਰਾ ਲਓ, ਪੈਂਹਠ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲ ਜੂਗੀ ਜਿਹੜਾ ਵੀਰ ਸੌਦਾ ਕਰਨਾ ਚਾਹੁੰਦਾ। ਹਵਾਨੇ ਦੇ ਉੱਤੇ ਨਾੜਾਂ ਵੀ ਚੰਗੀਆਂ ਦਿਸਦੀਆਂ, ਬਾਕੀ ਹਵਾਨੇ ਦਾ ਰੁੱਖ ਜਿਹੜਾ ਉਹ ਹੁਣ ਦਾ ਤੁਸੀਂ ਦੇਖ ਸਕਦੇ ਹੋ, ਇਦਾਂ ਦਾ ਰੁੱਖ ਇਹਦੇ ਹਵਾਨੇ ਦਾ। ਥਣ ਸੋਹਣੇ ਆ ਇਹਦੇ ਵੀ। ਬਾਕੀ
ਸੀਲ ਸ਼ਰੀਫ ਪੂਰੀ ਹੈ ਜੀ, ਠੰਡੀ ਸੀਲ ਹੈ, ਜਿਵੇਂ ਮਰਜ਼ੀ ਹੱਥ ਲਾਈ ਜਾਵੇ।
ਠੀਕ ਹੈ, ਓਕੇ, ਠੀਕ ਹੈ, ਸਹੀ,
ਆ ਢਿੱਲਾਂ ਢੁੱਲਾਂ ਦੇਖੋ ਜੀ ਬਾਲ। ਦੁੱਧ ਪਹਿਲੇ ਸੂਏ ਨਾਲ ਕਹੀਂ ਅਠਾਰਾਂ ਕਿਲੋ ਚੋਇਆ ਜੀ, ਆਪਾਂ ਅਠਾਰਾਂ ਕਿਲੋ ਹੀ ਕਹਿੰਦੇ, ਵੱਧ ਵਾ ਕਹਿੰਦੇ ਗਰਮੀ ਦੇ ਰਿਕਾਰਡਿੰਗ।
ਠੀਕ ਹੈ, ਠੀਕ ਹੈ। ਬਈ ਪਰਲੇ ਪਾਸੇ ਨੂੰ ਹੱਕੀ ਨੂੰ ਮੜੇ। ਸੋ ਇਸ ਸਾਈਡ ਤੇ ਤੁਸੀਂ ਦੇਖੋਗੇ ਨਾੜਾਂ ਵੀ ਹਵਾਨੇ ਦੇ ਉੱਤੇ ਤੁਹਾਨੂੰ ਨਜ਼ਰ ਆਉਣਗੀਆਂ। ਸੋ ਇਹ ਗਾਂ ਠੀਕ ਹੈ, ਸੋ
ਸੀਲ ਬਹੁਤ ਜ਼ਿਆਦਾ ਹੈ ਜੀ, ਚਾਹੇ ਜਵਾਕ ਥੱਲੇ ਬੈਠ ਕੇ ਜਾਣਗੇ।
ਠੀਕ ਹੈ, ਸੋ ਇਹਦਾ ਰੇਟ ਪੈਂਹਠ ਹਜ਼ਾਰ। ਇਹਦੇ ਨਾਲ ਇੱਕ ਹੋਰ ਗਾਂ ਬਈ, ਇਹ ਕਿੰਨਵਾਂ ਸੂਆ ਸੂਗੀ?
ਇਹ ਪਲੂਣ ਵੱਛੀ ਹੈ ਜੀ,
ਠੀਕ ਹੈ, ਕਿੰਨਾ ਟਾਈਮ ਲੈਂਦੀ ਹੈ ਇਹਦੇ?
ਇਹ ਸੱਤ ਤੋਂ ਅੱਠ ਦਿਨ ਪਏ ਇਹਦੇ ਜੀ ਮਾਲਕਾਂ ਦੱਸਣ ਮੁਤਾਬਕ ਜੀ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਇਹਦਾ ਮੁੱਲ ਜੀ ਪਚਾਨਵੇਂ ਹਜ਼ਾਰ ਹੈ ਜੀ।
ਪਚਾਨਵੇਂ ਹਜ਼ਾਰ। ਖੋਲ ਖੋਲੀ ਨਾ।
ਹਾਂਜੀ, ਲੈਣ ਦੇਣ ਆ ਜੀ, ਵੀ ਬੰਦਾ ਉਹ ਫੋਨ ਲਾਵੇ ਜਿਹਨੂੰ ਇਹ ਬੈਠ ਸਮਝ ਜਾਵੇ ਜੀ।
ਠੀਕ ਹੈ,
ਐਵੇਂ ਬੰਦਾ ਆਪਾਂ ਨੂੰ ਫੋਨ ਲਾ, ਬਿਲਕੁਲ ਜਾਇਜ਼ ਰੇਟ ਆ ਜੀ।
ਠੀਕ ਹੈ, ਖੋਲੀ। ਸੋ ਦੋਸਤੋ ਪਚਾਨਵੇਂ ਹਜ਼ਾਰ ਇਹਦਾ ਰੇਟ ਹੈ। ਕੱਦ ਕਾਠ ਚੰਗੇ ਦੀ ਹੈ, ਢਾਂਚੇ ਦੀ ਬਣਾਵਟ ਚੰਗੀ ਹੈ। ਬਾਕੀ ਤੁਰੂਗੀ ਤਾਂ ਤੁਸੀਂ ਇਹਦਾ ਹਵਾਨਾ ਦੇਖ ਲਓਗੇ। ਸੂਆ ਪਹਿਲਾ ਸੂੰਦੀ ਹੈ।
ਮੂੰਹ ਮਾ ਦੇਖੋ ਜੀ ਫੇਸ ਕੁਆਲਿਟੀ।
ਸੋ ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ। ਇਹ ਹਜੇ ਹੋਣੀ ਬਾਈ ਕੋਲ ਆਈ ਹੈ, ਗੱਡੀ ਵੀ ਇੱਥੇ ਹੀ ਖੜੀ ਹੈ ਜਿਹੜੀ ਤੋਂ ਉਤਾਰੀ ਹੈ, ਸੋ ਉਹਦੇ ਕਰਕੇ ਪਸ਼ੂ ਥੋੜ੍ਹਾ ਉਪਰਾ ਮੰਨਦਾ।
ਪਰਤ ਲਿਆ ਜੀ, ਔਲ ਮੰਨ ਲਈ,
ਸੋ ਇਹਦਾ ਹਵਾਨੇ ਦਾ ਰੁੱਖ ਤੁਸੀਂ ਦੇਖ ਸਕਦੇ ਹੋ। ਇਹਦੇ ਕਬਹਿਣੀ ਵਾਲੇ ਪਾਸੇ ਇੱਕ ਐਕਸਟਰਾ ਥੋੜ੍ਹੀ ਸ਼ਾਖ ਹੈਗੀ ਹੈ। ਦੁੱਧ ਵਾਲੇ ਥਣ ਪੂਰੇ ਹੱਥੀ ਚਵਾਈ ਵਾਲੇ ਬਿਲਕੁਲ ਉਹ ਦਿਸਦੀ ਹੈ।
ਉਹ ਚੱਲਦੀ ਨਹੀਂ ਜੀ।
ਸੋ ਦੋਸਤੋ ਚੱਲਦੀ ਨਹੀਂ ਪਰ ਨਾਲ ਨਿਸ਼ਾਨ ਹੈਗਾ ਤਾਂ ਤੁਹਾਨੂੰ ਤਾਂ ਦੱਸਿਆ। ਬਾਕੀ ਕੱਦ ਕਾਠ ਵੈੜ ਦਾ ਚੰਗਾ, ਹਵਾਨਾ ਸਾਫ ਸੁਥਰਾ ਹੈ, ਸੋਹਣਾ ਹਵਾਨਾ ਦੱਸੋ, ਹਜੇ ਦਿਨ ਲੈਂਦੀ ਹੈ। ਹੋਰ ਵੇਖ ਲਾ ਜੇ ਮੁੜਦੀ ਹੈ ਤਾਂ ਬਈ ਕਮਾਲ ਆ।
ਤੋ ਕੱਦ ਕੁੱਦ ਬੇਲ ਬਹੁਤ ਆ ਜੀ।
ਸੋ ਪਚਾਨਵੇਂ ਹਜ਼ਾਰ ਦੋਸਤੋ ਇਹਦਾ ਮੁੱਲ ਹੈ। ਇਹ ਰੁੱਖ ਇਹਦੇ ਹਵਾਨੇ ਦਾ ਤੁਸੀਂ ਹੁਣ ਦੇਖ ਲਓ, ਹਜੇ ਇਹ ਦਿਨ ਲੈਂਦੀ ਹੈ ਸੂਣ ਦੇ ਵਿੱਚ। ਬਾ ਮੋੜ ਲੈ, ਇੱਥੋਂ ਹੀ ਮੋੜ ਲੈ ਬਈ। ਸੋ ਇਹ ਪਹਿਲਣ ਵੈੜ, ਹਵਾਨਾ ਹੁਣ ਵੀ ਚੰਗਾ, ਇੱਥੋਂ ਤੁਸੀਂ ਦੇਖ ਸਕਦੇ ਹੋ। ਬਾਕੀ ਅਜੇ ਸਪੇਸ ਇਹਦੇ ਵੀ ਬਹੁਤ ਪਈ ਹੈ।
ਆਹ ਦੇਖੋ, ਮੇਰੀ ਹਾਈਟ ਛੇ ਫੁੱਟ ਦੀ ਹੈ ਜੀ।
ਸਹੀ ਹੈ। ਸੋ ਦੋਸਤੋ ਚੰਗੇ ਕੱਦ ਕਾਠ ਦੀ ਹੈ। ਵੈਸੇ ਅੰਦਾਜ਼ਾ ਪਸ਼ੂ ਦੇ ਤੁਰਦੇ ਤੋਂ ਵੀ ਹੋ ਜਾਂਦਾ ਹੁੰਦਾ ਵੀ ਜਿਹੜਾ ਪਸ਼ੂ ਚੰਗੇ ਕੱਦ ਕਾਠ ਦਾ। ਇਹਦੇ ਨਾਲ ਇੱਕ ਵੈੜ ਖੜੀ ਹੈ ਜਿਹੜੀ ਪੈਂਹਠ ਹਜ਼ਾਰ 'ਚ ਮਿਲ ਜੂਗੀ, ਤੇ ਇੱਕ ਗਾਂ ਜੇ ਕੋਈ ਵੀਰ ਐਕਸਪੈਰੀਮੈਂਟ ਕਰਨਾ ਚਾਹੁੰਦਾ ਤਾਂ ਉਹਦੇ ਵਾਸਤੇ ਹੈ। ਤੁਸੀਂ ਬਾਈ ਨਾਲ ਸੰਪਰਕ ਬਣਾ ਸਕਦੇ ਹੋ ਤੇ ਨੰਬਰ ਇਹਨਾਂ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਵੀਡੀਓ ਦੇਖਣ ਲਈ।